Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਬਣੇ ਹੋਏ ਨੇ, ਤਾਂ ਲੋਕ ਘਰਾਂ ਚੋਂ ਬੇਘਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ ਉਹ ਤਬਾਹ ਚੁੱਕੀਆਂ ਨੇ। ਲਗਾਤਾਰ ਤੁਹਾਨੂੰ Dainik Savera ਦੇ ਰਾਹੀਂ ਪਲ ਪਲ ਦੀ ਅਪਡੇਟ ਆ ਉਹ ਦਿੰਦੇ ਹੋਏ ਨਜ਼ਰ ਆ ਰਹੇ, ਤੇ ਪੰਜਾਬ ਦੇ ਵੱਖ-ਵੱਖ ਕੋਨੇ ਤੋਂ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦਾ ਜਾਇਜ਼ਾ ਲੈਂਦੇ ਹੋਏ ਨਜ਼ਰ ਆ ਰਹੇ। ਤੇ ਇਸ ਵੇਲੇ ਅਸੀਂ ਮਾਲਵਾ ਖੇਤਰ ਦੇ ਵਿੱਚ ਮੌਜੂਦ ਆ, ਪਟਿਆਲਾ ਦੇ ਸਨੌਰ ਦੇ ਹਲਕੇ ਦੇ ਵਿੱਚ ਮੌਜੂਦ ਆ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਂਗੇ ਜਿਸ ਤਰ੍ਹਾਂ ਦੇ ਨਾਲ ਬੀਤੇ ਕੱਲ ਸੁਖਨਾ ਲੇਕ ਦੇ ਵਿੱਚ ਪਾਣੀ ਦਾ ਪੱਧਰ ਆ ਵਾਧਾ ਹੋਇਆ ਨਜ਼ਰ ਆ ਰਿਹਾ ਸੀ, ਤਾਂ ਫਲੱਡ ਗੇਟ ਨੇ ਉਹ ਖੋਲ੍ਹੇ ਗਏ ਸੀ, ਤਾਂ ਘੱਗਰ ਦਰਿਆ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਾਣੀ ਹੈ ਜਿਹੜਾ ਕਿ ਉਹ ਛੱਡਿਆ ਗਿਆ ਸੀ। ਤਾਂ ਹੁਣ ਉਹ ਪਾਣੀ ਹੈ ਜਿਹੜਾ ਕਿ ਪਟਿਆਲੇ ਦੇ ਵੱਖ-ਵੱਖ ਹਲਕਿਆਂ ਅਤੇ ਪਿੰਡਾਂ ਨੂੰ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ। ਇਸ ਵੇਲੇ ਅਸੀਂ ਵਿਧਾਨ ਸਭਾ ਹਲਕਾ ਸਨੌਰ ਦੇ ਵਿੱਚ ਮੌਜੂਦ ਹਾਂ। ਜਲਾਖੇੜੀ ਪਿੰਡ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਘੱਗਰ ਦਰਿਆ ਖੇਤਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦਰਿਆ ਅਤੇ ਖੇਤ ਜਿਹੜੇ ਕਿ ਇੱਕੋ ਇੱਕੋ ਨਜ਼ਰ ਆ ਰਹੇ ਨੇ, ਤਾਂ ਨੱਕੋ ਨੱਕ ਭਰ ਕੇ ਦਰਿਆ ਚੱਲਦਾ ਹੋਇਆ ਨਜ਼ਰ ਆ ਰਿਹਾ। ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲਗਾਤਾਰ ਵਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪੰਜਾਬ ਦਾ ਆਖਰੀ ਪਿੰਡ ਹੈ, ਇਸ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਪੰਜਾਬ ਦੇ ਨਾਲ ਨਾਲ ਹਰਿਆਣੇ ਦੇ ਵਿੱਚ ਵੀ ਘੱਗਰ ਹੈ ਉਹ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਘੱਗਰ ਦਰਿਆ ਦੇ ਕੰਢੇ ਤੇ ਜਿਹੜੀ ਜ਼ਮੀਨ ਹੈ ਉਸ ਦੇ ਵਿੱਚ ਫਸਲ ਹੈ ਜਿਹੜੀ ਕਿ ਜੀਰੀ ਉਹ ਲਗਾਈ ਗਈ ਸੀ, ਉਹ ਸਾਰੀ ਹੁਣ ਤਬਾਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਇੱਕ ਮੋਟਰ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਆਪਣੇ ਖੇਤਾਂ ਨੂੰ ਪਾਣੀ ਲਗਾਇਆ ਜਾਂਦਾ ਸੀ, ਉਹ ਮੋਟਰ ਵੀ ਦਰਿਆ ਦੇ ਵਿੱਚ ਹੁਣ ਡੁੱਬਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕਈ ਏਕੜ ਫਸਲ ਹੈ ਜਿਹੜੀ ਕਿ ਉਹ ਤਬਾਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਘੱਗਰ ਨੇ ਵਿਕਰਾਲ ਰੂਪ ਹੈ ਧਾਰ ਲਿਆ। ਤਾਂ ਪਟਿਆਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਸ ਦੀ ਮਾਰ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਸਵੇਰ ਤੋਂ ਹੀ ਕਿਹਾ ਜਾ ਰਿਹਾ ਪਾਣੀ ਦਾ ਪੱਧਰ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਇੱਕ ਪਾਸੇ ਜ਼ਮੀਨ ਦਾ ਜਿਹੜਾ ਪਾਣੀ ਹੈ, ਦਰਿਆਵਾਂ ਦਾ ਪਾਣੀ ਹੈ ਉਹ ਮਾਰ ਕਰਦਾ, ਔਰ ਦੂਜੇ ਪਾਸੇ ਅਸਮਾਨ ਤੋਂ ਜਿਹੜਾ ਮੀਂਹ ਪੈ ਰਿਹਾ ਉਹ ਵੀ ਕਹਿਰ ਵਰਤਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਦੁਆਬੇ ਅਤੇ ਮਾਝੇ ਦੇ ਵਿੱਚ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਕਿਸ ਤਰ੍ਹਾਂ ਦੇ ਹਾਲਾਤ ਨੇ ਬਣੇ ਹੋਏ ਨੇ, ਲੋਕਾਂ ਨੂੰ ਘਰਾਂ ਚੋਂ ਬੇਘਰ ਹੋਣਾ ਪੈ ਰਿਹਾ ਹੈ। ਆਰਮੀ ਹੈ ਜਿਹੜੀ ਉਹ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਕਈ ਲੋਕਾਂ ਦੀ ਜਿਹੜੀ ਕਿ ਮੌਤ ਹੈ ਉਹ ਵੀ ਹੁੰਦੀ ਹੋਈ ਨਜ਼ਰ ਆ ਰਹੀ। ਤਾਂ ਹੁਣ ਜੇਕਰ ਮਾਲਵੇ ਖੇਤਰ ਦੀ ਗੱਲ ਕਰੀਏ ਤਾਂ ਮਾਲਵੇ ਖੇਤਰ ਦੇ ਵਿੱਚ ਵੀ ਘੱਗਰ ਦੇ ਵੱਲੋਂ ਨੁਕਸਾਨ ਹੈ ਪਹੁੰਚਾਇਆ ਜਾਂਦਾ। ਪਿੰਡ ਵਾਸੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜੈਬ ਸਿੰਘ ਹੈ ਜੀ।
ਕਦੋਂ ਤੋਂ ਪਾਣੀ ਇੱਥੇ ਵਾਧਾ ਹੋਇਆ ਨਜ਼ਰ ਆ ਰਿਹਾ ਘੱਗਰ ਦਰਿਆ ਦੇ ਵਿੱਚ?
ਪਾਣੀ ਅੱਜ ਸਵੇਰ ਤੋਂ ਵੱਧ ਗਿਆ ਜੀ।
ਸਵੇਰ ਤੋਂ ਵੱਧ ਗਿਆ?
ਹਾਂਜੀ।
ਸਵੇਰੇ ਪਾਣੀ ਦਰਿਆ ਦੇ ਵਿੱਚ ਹੀ ਸੀਗਾ?
ਵਿੱਚ ਸੀਗਾ ਜੀ, ਆਹ ਹੁਣ ਕਾਫੀ ਵੱਧ ਗਿਆ ਜੀ। ਹੁਣ
ਹੁਣ ਕਿੰਨੀ ਦੇਰ ਤੋਂ ਪਾਣੀ ਖੇਤਾਂ 'ਚ ਵੜ ਗਿਆ?
ਇਹਦਾ ਘੰਟਿਆਂ ਨਾਲ ਵੱਧ ਰਿਹਾ ਜੀ, ਹੁਣ ਮਿੰਟਾਂ ਦੇ ਹਾਂਜੀ।
ਘੰਟਿਆਂ ਨਾਲ ਵੱਧ ਰਿਹਾ। ਹੁਣ ਕਿੰਨੀ ਕੁ ਫਸਲ ਹੈ ਤਬਾਹ ਹੋ ਚੁੱਕੀ ਹੋਈ ਹੈ?
ਫਸਲ ਤਾਂ ਬਹੁਤ ਤਬਾਹ ਹੋ ਰਹੀ ਹੈ ਜੀ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਸੀਗੇ, ਉਦੋਂ ਨੁਕਸਾਨ ਕਿੰਨਾ ਹੋਇਆ ਸੀ? ਇੰਨਾ ਹੀ ਹੋਇਆ ਸੀ ਜਾਂ ਫਿਰ ਇਸ ਤੋਂ ਜ਼ਿਆਦਾ?
ਜ਼ਿਆਦਾ ਨੁਕਸਾਨ ਸੀਗਾ ਜੀ ਉਸ ਟਾਈਮ।
ਹੂੰ।
ਹਾਂਜੀ।
ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਹੁਣ ਜਿਸ ਤਰ੍ਹਾਂ ਦੇ ਨਾਲ ਪਾਣੀ ਲਗਾਤਾਰ ਵੱਧਦਾ ਜਾ ਰਿਹਾ, ਪ੍ਰਸ਼ਾਸਨ ਦੇ ਵੱਲੋਂ ਕੋਈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ?
ਕੋਈ ਨਹੀਂ ਆਇਆ ਜੀ ਉਰੇ ਤੱਕ, ਪ੍ਰਸ਼ਾਸਨ ਦਾ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਉਰੇ ਤੱਕ ਅਜੇ ਤੱਕ। ਕੋਈ ਨਹੀਂ, ਕੋਈ ਸੁਵਿਧਾ ਨਹੀਂ, ਕੋਈ ਦੇ- ਦੇਖ ਹੀ ਰਹੇ ਹੋ ਤੁਸੀਂ।
ਪਹਿਲਾਂ ਅਲਰਟ ਨਹੀਂ ਕੀਤਾ ਗਿਆ ਪਾਣੀ ਵੱਧਦਾ ਆ ਰਿਹਾ ਵੀ?
ਅਨਾਉਂਸਮੈਂਟ ਕਰਾਉਂਦੇ ਨੇ ਗੁਰਦੁਆਰਿਆਂ 'ਚ, ਬਸ ਉਹਦੇ ਨਾਲ ਹੀ ਲੋਕ ਵਿਚਾਰੇ ਸਾਵਧਾਨ ਹੋ ਜਾਂਦੇ ਨੇ, ਹੋਰ ਕੀ ਕਰੇ ਕੋਈ, ਜੇ ਕੋਈ ਸੁਵਿਧਾ ਹੀ ਨਹੀਂ ਕੋਈ।
ਹੁਣ ਜਿਹੜੀ ਇਹ ਫਸਲ ਹੈ ਤੁਸੀਂ ਜੀਰੀ ਲੱਗੀ, ਕੀ ਲੱਗਿਆ?
ਜੀਰੀ ਲੱਗੀ ਹੈ ਜੀ।
ਜੀਰੀ ਲੱਗੀ, ਜਿਸ ਤਰ੍ਹਾਂ ਦੇ ਨਾਲ ਹੁਣ ਜੀਰੀ ਦੇ ਵਿੱਚ ਪਾਣੀ ਪੈ ਗਿਆ, ਬਾਅਦ ਚੋਂ ਕੰਮ ਆਏਗੀ ਜਾਂ ਖਰਾਬ?
ਖਰਾਬ ਹੋ ਜਾਏਗੀ, ਗੋਬ ਚ ਆਈ ਹੋਈ ਹੈ, ਸਾਰਾ ਖਤਮ ਹੈ ਤਾਂ।
ਸਾਰੀ ਖਤਮ ਹੋ ਜਾਏਗੀ, ਗੋਹ ਬਚਾਈ ਹੋਈ ਹੈ।
ਤਾਂ ਹੁਣ ਤੱਕ ਕਿਸੇ ਨੇ ਆ ਕੇ ਇਲਾਕੇ ਦੀ ਸਾਰ ਨਹੀਂ ਲਈ?
ਅਜੇ ਕੋਈ ਨਹੀਂ ਪਹੁੰਚਿਆ ਅਜੇ ਤੱਕ ਤਾਂ।
ਕੱਲ੍ਹ ਆਏ ਸੀ ਐਸਡੀਐਮ ਸਾਹਿਬ ਆਏ ਸੀ ਕੱਲ੍ਹ, ਦੇਖ ਕੇ ਗਏ।
ਹਾਂਜੀ,
ਐਸਡੀਐਮ ਸਾਹਿਬ ਆਏ ਸੀ ਕੱਲ੍ਹ ਉਰੇ, ਉਹ ਦੇਖ ਕੇ ਗਏ ਸੀ।
ਠੀਕ ਹੈ। ਕੁਝ ਕਹਿ ਗਏ ਸੀਗੇ ਕੱਲ੍ਹ ਉਹ?
ਉਹ ਦੇਖੋ ਪਤਾ ਕੀ ਹੈ, ਉਹ ਕਹਿੰਦੇ ਫਸਟ ਸਾਡੀ ਹੈਗੀ ਹੈ ਜਿਹੜੀ, ਉਹ ਹੈਗੀ ਹੈ ਜਾਨ ਤੇ ਮਾਲ, ਇਹਨੂੰ ਸੇਵ ਕਰਨਾ।
ਹੂੰ
ਬਾਕੀ ਫਸਲਾਂ ਦਾ ਜੋ ਨੁਕਸਾਨ ਹੋ ਗਿਆ ਬਾਅਦ ਚ ਗਰਦੌਰੀ ਵਗੈਰਾ ਹੁੰਦੀ ਹੈ, ਉਹ ਐਟ ਟਾਈਮ ਕਰਦੇ ਨੇ।
ਹੂੰ ਅੱਛਾ, ਪਿੰਡ ਖਾਲੀ ਕਰਨ ਲਈ ਕਿਹਾ ਗਿਆ ਸੀ ਤੁਹਾਨੂੰ?
ਨਹੀਂ ਨਹੀਂ, ਹਾਲੇ ਪਿੰਡ ਕਿਉਂ, ਹਾਲੇ ਠੀਕ ਹੈਗਾ ਮਾਹੌਲ, ਇੰਨਾ ਪੈਨਿਕ ਹੋਣ ਦੀ ਵੀ ਜ਼ਰੂਰਤ ਨਹੀਂ ਹੈਗੀ। ਜੇ ਕੋਈ ਹੋਏਗੀ ਸਮੱਸਿਆ ਕੋਈ ਕੋਈ ਵੱਡੀ ਗੱਲ ਨਹੀਂ, ਸਭ ਸਿਸਟਮ ਠੀਕ ਓਕੇ ਹੈ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਕਿਸ ਤਰ੍ਹਾਂ ਦੇ ਨਾਲ ਘੱਗਰ ਦਰਿਆ ਨੇ ਵਿਕਰਾਲ ਰੂਪ ਹੈ ਧਾਰ ਲਿਆ। ਤਾਂ ਪਾਣੀ ਹੈ ਜਿਹੜਾ ਕਿ ਹੁਣ ਖੇਤਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ। ਮੋਟਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਦਰਿਆ ਦੇ ਵਿੱਚ ਡੁੱਬਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਬਣੇ ਹੋਏ ਨੇ, ਲੋਕਾਂ ਨੂੰ ਘਰੋਂ ਬੇਘਰ ਹੋਣਾ ਪੈ ਰਿਹਾ ਹੈ, ਛੱਤਾਂ ਤੇ ਰਹਿਣ ਨੂੰ ਮਜਬੂਰ ਨੇ। ਤਾਂ ਉੱਤੋਂ ਜਿਹੜਾ ਮੀਂਹ ਪੈਂਦਾ ਉਹ ਵੀ ਉਸ ਦੀ ਵੀ ਜਿਹੜੀ ਮਾਰ ਉਹ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਤਾਂ ਹੁਣ ਮਾਲਵੇ ਖੇਤਰ ਜੇਕਰ ਗੱਲ ਕਰੀਏ ਤਾਂ ਮਾਲਵੇ ਖੇਤਰ ਜਿਹੜਾ ਬਚਾਅ ਸੀ, ਕਿਉਂਕਿ ਘੱਗਰ ਦਰਿਆ ਹਜੇ ਸਹੀ ਚੱਲ ਰਹੀ, ਪਰ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਸੁਖਨਾ ਲੇਕ ਦੇ ਵਿੱਚ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਾੜਾਂ ਦੀ ਜੇਕਰ ਗੱਲ ਕਰੀਏ ਤਾਂ ਪਹਾੜਾਂ ਦੇ ਵਿੱਚ ਲਗਾਤਾਰ ਬੱਦਲ ਫਟਣਾ ਫਟਣ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਔਰ ਬਰਸਾਤ ਹੈ ਉਹ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਔਰ ਜੇਕਰ ਪੰਜਾਬ ਦੀ ਵੀ ਗੱਲ ਕਰੀਏ, ਪੰਜਾਬ ਦੇ ਮੌਸਮ ਵਿਭਾਗ ਦੇ ਵੱਲੋਂ ਵੀ ਆਉਣ ਵਾਲੇ ਚੌਵੀ ਘੰਟੇ ਜਿਹੜਾ ਕਿ ਭਾਰੀ ਬਰਸਾਤ ਹੈ ਉਹ ਦੱਸੀ ਗਈ ਹੈ। ਹਲਕੀ ਤੋਂ ਦਰਮਿਆਨੀ ਦਰਮਿਆਨੀ ਬਰਸਾਤ ਵੀ ਹੁੰਦੀ ਹੋਈ ਨਜ਼ਰ ਆਵੇਗੀ ਔਰ ਦਰਮਿਆਨੀ ਤੋਂ ਭਾਰੀ ਬਰਸਾਤ ਹੁੰਦੀ ਹੋਈ ਵੀ ਨਜ਼ਰ ਆਏਗੀ। ਤੇ ਇੱਕ ਪਾਸੇ ਦਰਿਆਵਾਂ ਦੇ ਵੱਲੋਂ ਮਾਰ ਹੈ ਪਿੰਡਾਂ ਨੂੰ ਮਾਰੀ ਜਾ ਰਹੀ ਹੈ, ਦੂਜੇ ਪਾਸੇ ਅਸਮਾਨ ਤੋਂ ਜਿਹੜਾ ਮੀਂਹ ਪੈ ਰਿਹਾ ਉਹਦੀ ਜਿਹੜੀ ਮਾਰ ਹੈ ਉਹ ਸਿੱਧੇ ਤੌਰ ਤੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹਜ਼ਾਰਾਂ ਏਕੜ ਫਸਲ ਹੈ ਜਿਹੜੀ ਕਿ ਉਹ ਤਬਾਹ ਚੁੱਕੀ ਹੋਈ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਜ਼ਰੂਰ ਜਾ ਰਿਹਾ ਕਿ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ, ਗਿਰਦਾਵਰੀਆਂ ਕਰਾਈਆਂ ਜਾਣਗੀਆਂ ਔਰ ਇਸ ਤੋਂ ਪਹਿਲਾਂ ਆਰਮੀ ਦੇ ਵੱਲੋਂ ਰੈਸਕਿਊ ਆਪਰੇਸ਼ਨ ਕਰਾਇਆ ਜਾ ਰਿਹਾ, ਕਿਉਂਕਿ ਕਈ ਲੋਕਾਂ ਦੀ ਹੜ੍ਹ ਦੇ ਕਾਰਨ ਮੌਤ ਹੁੰਦੀ ਹੋਈ ਵੀ ਨਜ਼ਰ ਆਈ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਜਲਾਖੇੜੀ। Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਬਣੇ ਹੋਏ ਨੇ, ਤਾਂ ਲੋਕ ਘਰਾਂ ਚੋਂ ਬੇਘਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ ਉਹ ਤਬਾਹ ਚੁੱਕੀਆਂ ਨੇ। ਲਗਾਤਾਰ ਤੁਹਾਨੂੰ Dainik Savera ਦੇ ਰਾਹੀਂ ਪਲ ਪਲ ਦੀ ਅਪਡੇਟ ਆ ਉਹ ਦਿੰਦੇ ਹੋਏ ਨਜ਼ਰ ਆ ਰਹੇ। ਤੇ ਪੰਜਾਬ ਦੇ ਵੱਖ-ਵੱਖ ਕੋਨੇ ਤੋਂ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦਾ ਜਾਇਜ਼ਾ ਲੈਂਦੇ ਹੋਏ ਨਜ਼ਰ ਆ ਰਹੇ। ਤੇ ਇਸ ਵੇਲੇ ਅਸੀਂ ਮਾਲਵਾ ਖੇਤਰ ਦੇ ਵਿੱਚ ਮੌਜੂਦ ਹਾਂ, ਪਟਿਆਲਾ ਦੇ ਸਨੌਰ ਦੇ ਹਲਕੇ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਂਗੇ ਜਿਸ ਤਰ੍ਹਾਂ ਦੇ ਨਾਲ ਬੀਤੇ ਕੱਲ ਸੁਖਨਾ ਲੇਕ ਦੇ ਵਿੱਚ ਪਾਣੀ ਦਾ ਪੱਧਰ ਆ ਵਾਧਾ ਹੋਇਆ ਨਜ਼ਰ ਆ ਰਿਹਾ ਸੀ, ਤਾਂ ਫਲੱਡ ਗੇਟ ਨੇ ਉਹ ਖੋਲ੍ਹੇ ਗਏ ਸੀ, ਤਾਂ ਘੱਗਰ ਦਰਿਆ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਾਣੀ ਹੈ ਜਿਹੜਾ ਕਿ ਉਹ ਛੱਡਿਆ ਗਿਆ ਸੀ। ਤਾਂ ਹੁਣ ਉਹ ਪਾਣੀ ਹੈ ਜਿਹੜਾ ਕਿ ਪਟਿਆਲੇ ਦੇ ਵੱਖ-ਵੱਖ ਹਲਕਿਆਂ ਅਤੇ ਪਿੰਡਾਂ ਨੂੰ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ। ਇਸ ਵੇਲੇ ਅਸੀਂ ਵਿਧਾਨ ਸਭਾ ਹਲਕਾ ਸਨੌਰ ਦੇ ਵਿੱਚ ਮੌਜੂਦ ਹਾਂ। ਜਲਾਖੇੜੀ ਪਿੰਡ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਘੱਗਰ ਦਰਿਆ ਖੇਤਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦਰਿਆ ਅਤੇ ਖੇਤ ਜਿਹੜੇ ਕਿ ਇੱਕੋ ਇੱਕੋ ਨਜ਼ਰ ਆ ਰਹੇ ਨੇ, ਤਾਂ ਨੱਕੋ ਨੱਕ ਭਰ ਕੇ ਦਰਿਆ ਚੱਲਦਾ ਹੋਇਆ ਨਜ਼ਰ ਆ ਰਿਹਾ। ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲਗਾਤਾਰ ਵਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪੰਜਾਬ ਦਾ ਆਖਰੀ ਪਿੰਡ ਹੈ, ਇਸ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਪੰਜਾਬ ਦੇ ਨਾਲ ਨਾਲ ਹਰਿਆਣੇ ਦੇ ਵਿੱਚ ਵੀ ਘੱਗਰ ਹੈ ਉਹ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਘੱਗਰ ਦਰਿਆ ਦੇ ਕੰਢੇ ਤੇ ਜਿਹੜੀ ਜ਼ਮੀਨ ਹੈ ਉਸ ਦੇ ਵਿੱਚ ਫਸਲ ਹੈ ਜਿਹੜੀ ਕਿ ਜੀਰੀ ਉਹ ਲਗਾਈ ਗਈ ਸੀ, ਉਹ ਸਾਰੀ ਹੁਣ ਤਬਾਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਇੱਕ ਮੋਟਰ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਆਪਣੇ ਖੇਤਾਂ ਨੂੰ ਪਾਣੀ ਲਗਾਇਆ ਜਾਂਦਾ ਸੀ, ਉਹ ਮੋਟਰ ਵੀ ਦਰਿਆ ਦੇ ਵਿੱਚ ਹੁਣ ਡੁੱਬਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕਈ ਏਕੜ ਫਸਲ ਹੈ ਜਿਹੜੀ ਕਿ ਉਹ ਤਬਾਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਘੱਗਰ ਨੇ ਵਿਕਰਾਲ ਰੂਪ ਹੈ ਧਾਰ ਲਿਆ ਹੈ। ਤਾਂ ਪਟਿਆਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਸ ਦੀ ਮਾਰ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਸਵੇਰ ਤੋਂ ਹੀ ਕਿਹਾ ਜਾ ਰਿਹਾ ਪਾਣੀ ਦਾ ਪੱਧਰ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਇੱਕ ਪਾਸੇ ਜ਼ਮੀਨ ਦਾ ਜਿਹੜਾ ਪਾਣੀ ਹੈ, ਦਰਿਆਵਾਂ ਦਾ ਪਾਣੀ ਹੈ, ਉਹ ਮਾਰ ਕਰਦਾ, ਔਰ ਦੂਜੇ ਪਾਸੇ ਅਸਮਾਨ ਤੋਂ ਜਿਹੜਾ ਮੀਂਹ ਪੈ ਰਿਹਾ ਉਹ ਵੀ ਕਹਿਰ ਵਰਤਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਦੁਆਬੇ ਅਤੇ ਮਾਝੇ ਦੇ ਵਿੱਚ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਕਿਸ ਤਰ੍ਹਾਂ ਦੇ ਹਾਲਾਤ ਨੇ ਬਣੇ ਹੋਏ ਨੇ, ਲੋਕਾਂ ਨੂੰ ਘਰਾਂ ਚੋਂ ਬੇਘਰ ਹੋਣਾ ਪੈ ਰਿਹਾ ਹੈ। ਆਰਮੀ ਹੈ ਜਿਹੜੀ ਉਹ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਈ ਕ- ਕਰਦੀ ਹੋਈ ਨਜ਼ਰ ਆ ਰਹੀ ਹੈ। ਅ, ਕਈ ਲੋਕਾਂ ਦੀ ਜਿਹੜੀ ਕਿ ਮੌਤ ਹੈ ਉਹ ਵੀ ਹੁੰਦੀ ਹੋਈ ਨਜ਼ਰ ਆ ਰਹੀ। ਤਾਂ ਹੁਣ ਜੇਕਰ ਮਾਲਵੇ ਖੇਤਰ ਦੀ ਗੱਲ ਕਰੀਏ ਤਾਂ ਮਾਲਵੇ ਖੇਤਰ ਦੇ ਵਿੱਚ ਵੀ ਘੱਗਰ ਦੇ ਵੱਲੋਂ ਨੁਕਸਾਨ ਹੈ ਪਹੁੰਚਾਇਆ ਜਾਂਦਾ। ਪਿੰਡ ਵਾਸੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜੈਬ ਸਿੰਘ ਹੈ ਜੀ।
ਕਦੋਂ ਤੋਂ ਪਾਣੀ ਇੱਥੇ ਵਾਧਾ ਹੋਇਆ ਨਜ਼ਰ ਆ ਰਿਹਾ ਘੱਗਰ ਦਰਿਆ ਦੇ ਵਿੱਚ?
ਪਾਣੀ ਅੱਜ ਸਵੇਰ ਤੋਂ ਵੱਧ ਗਿਆ ਜੀ।
ਸਵੇਰ ਤੋਂ ਵੱਧ ਗਿਆ?
ਹਾਂਜੀ।
ਸਵੇਰੇ ਪਾਣੀ ਦਰਿਆ ਦੇ ਵਿੱਚ ਹੀ ਸੀਗਾ?
ਵਿੱਚ ਸੀਗਾ ਜੀ, ਆਹ ਹੁਣ ਕਾਫੀ ਵੱਧ ਗਿਆ ਜੀ ਹੁਣ।
ਹੁਣ ਕਿੰਨੀ ਦੇਰ ਤੋਂ ਪਾਣੀ ਖੇਤਾਂ 'ਚ ਵੜ ਗਿਆ?
ਇਹਦਾ ਘੰਟਿਆਂ ਨਾਲ ਵੱਧ ਰਿਹਾ ਜੀ ਹੁਣ, ਮਿੰਟਾਂ ਦੇ।
ਘੰਟਿਆਂ ਨਾਲ ਵਧ ਰਿਹਾ।
ਹਾਂਜੀ।
ਹੁਣ ਕਿੰਨੀ ਕੁ ਫਸਲ ਹੈ ਤਬਾਹ ਹੋ ਚੁੱਕੀ ਹੋਈ ਹੈ?
ਫਸਲ ਤਾਂ ਬਹੁਤ ਤਬਾਹ ਹੋ ਰਹੀ ਹੈ ਜੀ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਸੀਗੇ, ਉਦੋਂ ਨੁਕਸਾਨ ਕਿੰਨਾ ਹੋਇਆ ਸੀ? ਇੰਨਾ ਹੀ ਹੋਇਆ ਸੀ ਜਾਂ ਫਿਰ ਇਸ ਤੋਂ ਜ਼ਿਆਦਾ?
ਜ਼ਿਆਦਾ ਨੁਕਸਾਨ ਸੀਗਾ ਜੀ ਉਸ ਟਾਈਮ।
ਹੂੰ।
ਹਾਂਜੀ।
ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਹੁਣ ਜਿਸ ਤਰ੍ਹਾਂ ਦੇ ਨਾਲ ਪਾਣੀ ਲਗਾਤਾਰ ਵੱਧਦਾ ਜਾ ਰਿਹਾ, ਪ੍ਰਸ਼ਾਸਨ ਦੇ ਵੱਲੋਂ ਕੋਈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ?
ਕੋਈ ਨਹੀਂ ਆਇਆ ਜੀ ਉਰੇ ਤੱਕ, ਪ੍ਰਸ਼ਾਸਨ ਨਾਲ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਉਰੇ ਤੱਕ ਅਜੇ ਤੱਕ। ਕੋਈ ਨਹੀਂ, ਕੋਈ ਸੁਵਿਧਾ ਨਹੀਂ ਕੋਈ ਦੇ- ਦੇਖ ਹੀ ਰਹੇ ਹੋ ਤੁਸੀਂ।
ਤੁਹਾਨੂੰ ਪਹਿਲਾਂ ਅਲਰਟ ਨਹੀਂ ਕੀਤਾ ਗਿਆ ਪਾਣੀ ਵੱਧਦਾ ਆ ਰਿਹਾ ਵੀ?
ਅਨਾਉਂਸਮੈਂਟ ਕਰਾਉਣੇ ਨੇ ਗੁਰਦੁਆਰਿਆਂ 'ਚ, ਬਸ ਉਹਦੇ ਨਾਲ ਹੀ ਲੋਕ ਵਿਚਾਰੇ ਸਾਵਧਾਨ ਹੋ ਜਾਂਦੇ ਨੇ, ਹੋਰ ਕੀ ਕਰੇ ਕੋਈ, ਜੇ ਕੋਈ ਸੁਵਿਧਾ ਹੀ ਨਹੀਂ ਕੋਈ।
ਹੁਣ ਜਿਹੜੀ ਇਹ ਫਸਲ ਹੈ ਤੁਸੀਂ ਜੀਰੀ ਲੱਗੀ, ਕੀ ਲੱਗਿਆ?
ਇਹ ਜੀਰੀ ਲੱਗੀ ਹੈ ਜੀ।
ਜੀਰੀ ਲੱਗੀ। ਜਿਸ ਤਰ੍ਹਾਂ ਦੇ ਨਾਲ ਹੁਣ ਜੀਰੀ ਦੇ ਵਿੱਚ ਪਾਣੀ ਪੈ ਗਿਆ ਹੈ, ਬਾਅਦ ਚੋਂ ਕੰਮ ਆਏਗੀ ਜਾਂ ਖਰਾਬ?
ਖਰਾਬ ਹੋ ਜਾਏਗੀ, ਗੋਭ ਚ ਆਈ ਹੋਈ ਹੈ, ਸਾਰਾ ਖਤਮ ਹੈ ਤਾਂ ਸਾਰੀ ਖਤਮ ਹੋ ਜਾਏਗੀ, ਗੋਭ ਚ ਆਈ ਹੋਈ ਹੈ।
ਖਤਮ ਹੋ ਗਈ।
ਹੁਣ ਤੱਕ ਕਿਸੇ ਨੇ ਆ ਕੇ ਇਲਾਕੇ ਦੀ ਸਾਰ ਨਹੀਂ ਲਈ?
ਅਜੇ ਕੋਈ ਨਹੀਂ ਪਹੁੰਚਿਆ ਅਜੇ ਤੱਕ ਤਾਂ।
ਕੱਲ੍ਹ ਆਏ ਸੀ ਐਸਡੀਐਮ ਸਾਹਿਬ ਆਏ ਸੀ।
ਹਾਂਜੀ।
ਐਸਡੀਐਮ ਸਾਹਿਬ ਆਏ ਸੀ ਕੱਲ੍ਹ ਉਰੇ, ਉਹ ਦੇਖ ਕੇ ਗਏ ਸੀ।
ਠੀਕ ਹੈ, ਕੁਝ ਕਹਿ ਗਏ ਸੀਗੇ ਕੱਲ ਉਹ?
ਉਹ ਦੇਖੋ ਪਤਾ ਕੀ ਹੈ, ਉਹ ਕਹਿੰਦੇ ਫਸਟ ਸਾਡੀ ਹੈਗੀ ਹੈ ਜਿਹੜੀ ਉਹ ਹੈਗੀ ਹੈ ਜਾਨ ਤੇ ਮਾਲ, ਇਹਨੂੰ ਸੇਵ ਕਰਨਾ।
ਹੂੰ
ਬਾਕੀ ਫਸਲਾਂ ਦਾ ਜੋ ਨੁਕਸਾਨ ਹੋ ਗਿਆ ਬਾਅਦ ਚ ਗਰਦੌਰੀ ਵਗੈਰਾ ਹੁੰਦੀ ਹੈ, ਉਹ ਐਟ ਟਾਈਮ ਕਰਦੇ ਨੇ।
ਹੂੰ। ਅੱਛਾ, ਪਿੰਡ ਖਾਲੀ ਕਰਨ ਲਈ ਕਿਹਾ ਗਿਆ ਸੀ ਤੁਹਾਨੂੰ?
ਨਹੀਂ ਨਹੀਂ, ਹਲੇ ਪਿੰਡ ਕਿਉਂ ਹਲੇ ਠੀਕ ਹੈਗਾ ਮਾਹੌਲ, ਇੰਨਾ ਪੈਨਿਕ ਹੋਣ ਦੀ ਵੀ ਜ਼ਰੂਰਤ ਨਹੀਂ ਹੈਗੀ। ਜੇ ਕੋਈ ਹੋਏਗੀ ਸਮੱਸਿਆ ਕੋਈ ਕੋਈ ਵੱਡੀ ਗੱਲ ਨਹੀਂ, ਸਭ ਸਿਸਟਮ ਠੀਕ ਓਕੇ ਹੈ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਕਿਸ ਤਰ੍ਹਾਂ ਦੇ ਨਾਲ ਘੱਗਰ ਦਰਿਆ ਨੇ ਵਿਕਰਾਲ ਰੂਪ ਹੈ ਧਾਰ ਲਿਆ ਹੈ। ਤਾਂ ਪਾਣੀ ਹੈ ਜਿਹੜਾ ਕਿ ਹੁਣ ਖੇਤਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ ਹੈ। ਮੋਟਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਦਰਿਆ ਦੇ ਵਿੱਚ ਡੁੱਬਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਬਣੇ ਹੋਏ ਨੇ, ਲੋਕਾਂ ਨੂੰ ਘਰੋਂ ਬੇਘਰ ਹੋਣਾ ਪੈ ਰਿਹਾ ਹੈ, ਛੱਤਾਂ ਤੇ ਰਹਿਣ ਨੂੰ ਮਜਬੂਰ ਨੇ। ਤਾਂ ਉੱਤੋਂ ਜਿਹੜਾ ਮੀਂਹ ਪੈਂਦਾ ਉਹ ਵੀ ਉਸ ਦੀ ਵੀ ਜਿਹੜੀ ਮਾਰ ਉਹ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਤਾਂ ਹੁਣ ਮਾਲਵੇ ਖੇਤਰ ਜੇਕਰ ਗੱਲ ਕਰੀਏ ਤਾਂ ਮਾਲਵੇ ਖੇਤਰ ਜਿਹੜਾ ਬਚਾਅ ਸੀ, ਕੋਈ ਘੱਗਰ ਦਰਿਆ ਹਜੇ ਸਹੀ ਚੱਲ ਰਹੀ, ਪਰ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਸੁਖਨਾ ਲੇਕ ਦੇ ਵਿੱਚ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਾੜਾਂ ਦੀ ਜੇਕਰ ਗੱਲ ਕਰੀਏ ਤਾਂ ਪਹਾੜਾਂ ਦੇ ਵਿੱਚ ਲਗਾਤਾਰ ਬੱਦਲ ਫਟਣਾ ਫਟਣ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਔਰ ਬਰਸਾਤ ਹੈ ਉਹ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਔਰ ਜੇਕਰ ਪੰਜਾਬ ਦੀ ਵੀ ਗੱਲ ਕਰੀਏ, ਪੰਜਾਬ ਦੇ ਮੌਸਮ ਵਿਭਾਗ ਦੇ ਵੱਲੋਂ ਵੀ ਆਉਣ ਵਾਲੇ ਚੌਵੀ ਘੰਟੇ ਜਿਹੜਾ ਕਿ ਭਾਰੀ ਬਰਸਾਤ ਹੈ ਉਹ ਦੱਸੀ ਗਈ ਹੈ। ਹਲਕੀ ਤੋਂ ਦਰਮਿਆਨੀ ਦਰਮਿਆਨੀ ਬਰਸਾਤ ਵੀ ਹੁੰਦੀ ਹੋਈ ਨਜ਼ਰ ਆਵੇਗੀ ਔਰ ਦਰਮਿਆਨੀ ਤੋਂ ਭਾਰੀ ਬਰਸਾਤ ਹੁੰਦੀ ਹੋਈ ਵੀ ਨਜ਼ਰ ਆਏਗੀ। ਤੇ ਇੱਕ ਪਾਸੇ ਦਰਿਆਵਾਂ ਦੇ ਵੱਲੋਂ ਮਾਰ ਹੈ ਪਿੰਡਾਂ ਨੂੰ ਮਾਰੀ ਜਾ ਰਹੀ ਹੈ, ਦੂਜੇ ਪਾਸੇ ਅਸਮਾਨ ਤੋਂ ਜਿਹੜਾ ਮੀਂਹ ਪੈ ਰਿਹਾ ਉਹਦੀ ਜਿਹੜੀ ਮਾਰ ਹੈ ਉਹ ਸਿੱਧੇ ਤੌਰ ਤੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹਜ਼ਾਰਾਂ ਏਕੜ ਫਸਲ ਹੈ ਜਿਹੜੀ ਕਿ ਉਹ ਤਬਾਹ ਚੁੱਕੀ ਹੋਈ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਜ਼ਰੂਰ ਜਾ ਰਿਹਾ ਕਿ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ, ਗਿਰਦਾਵਰੀਆਂ ਕਰਾਈਆਂ ਜਾਣਗੀਆਂ ਔਰ ਇਸ ਤੋਂ ਪਹਿਲਾਂ ਆਰਮੀ ਦੇ ਵੱਲੋਂ ਰੈਸਕਿਊ ਆਪਰੇਸ਼ਨ ਕਰਾਇਆ ਜਾ ਰਿਹਾ, ਕਿਉਂਕਿ ਕਈ ਲੋਕਾਂ ਦੀ ਹੜ੍ਹ ਦੇ ਕਾਰਨ ਮੌਤ ਹੁੰਦੀ ਹੋਈ ਵੀ ਨਜ਼ਰ ਆਈ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਜ਼ਿਲ੍ਹਾ ਖੇੜੀ।